ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਸੇ ਕਸੂਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਮਾਨਦਾਰੀ ਅਤੇ ਇਮਾਨਦਾਰ ਸਰਕਾਰ ਦਾ ਰੱਜ ਕੇ ਨਿਕਲਿਆ ਜਲੂਸ। ਬਿਊਰੋਕ੍ਰੇਸੀ ਉੱਤੇ ਨਿਸ਼ਾਨੀਆਂ ਸਵਾਲ ਵੱਖ-ਵੱਖ ਪੱਤਰਕਾਰਾਂ ਵੱਲੋਂ ਉਠਾਏ ਜਾ ਰਹੇ ਨੇ ਅਤੇ ਖਾਸ ਕਰਕੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਹੋਣਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਭਗਵੰਤ ਮਾਨ ਨੂੰ ਫਟਕਾਰ ਲਗਾਈ ਗਈ ਹੈ ਕਿ ਤੁਸੀਂ ਕਹਿੰਦੇ ਹੋ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਜ਼ੀਰੋ ਟੋਲਰੈਂਸ, ਤੁਸੀਂ ਕਹਿੰਦੇ ਹੋ ਕਿ ਜੰਗ ਨਸ਼ਿਆਂ ਵਿਰੁੱਧ, ਅਤੇ ਜਿਹੜੇ ਤੁਸੀਂ ਅਧਿਕਾਰੀਆਂ ਦੀਆਂ ਡਿਊਟੀਆਂ ਲਗਾਈਆਂ ਨੇ ਉਹ ਆਪ ਹੀ ਬੇਈਮਾਨ ਨੇ, ਉਹਨਾਂ ਵੱਲੋਂ ਧਾਂਦਲੀ ਕੀਤੀ ਜਾ ਰਹੀ ਹੈ। ਸਾਢੇ ਸੱਤ ਕਰੋੜ ਕਿਸੇ ਦੇ ਘਰ ਦੇ ਵਿੱਚੋਂ ਨਗਦ ਕੈਸ਼ ਫੜਿਆ ਜਾਣਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਵਿਵਾਦਾਂ ਦੇ ਘੇਰੇ ਵਿੱਚ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਵਿਵਾਦਾਂ ਦੇ ਘੇਰੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਬਿਲਕੁਲ ਸਾਇਲੈਂਟ ਮੋਡ ਤੇ ਹੋ ਗਏ ਨੇ। ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕੀਤੀ ਗਈ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ। ਡੀਆਈਜੀ ਭੁੱਲਰ ਬੁੜੈਲ ਜੇਲ੍ਹ ਦੇ ਵਿੱਚ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੰਜ ਲੱਗਦਾ ਹੈ ਜਿਵੇਂ ਪਤਾ ਹੀ ਨਾ ਹੋਵੇ ਕਿ ਪੰਜਾਬ ਦੇ ਵਿੱਚ ਆਹ ਵੀ ਕਾਰਨਾਮੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਨੇ। ਆਕਾਸ਼ ਬੱਤਰਾ ਨੇ ਜੋ ਐਕਸ਼ਨ ਲਿਆ, ਸ਼ਿਕਾਇਤ ਕੀਤੀ ਗਈ CBI ਅਤੇ CBI ਦੇ ਸਰਵਉੱਚ ਅਧਿਕਾਰੀਆਂ ਨੂੰ, ਲੇਕਿਨ CBI ਤੋਂ ਬਾਅਦ ਹੁਣ ਈਡੀ ਆਪਣੇ ਈਡੀ ਜਿਹੜੀ ਹੈ ਉਹਦੀ ਦਸਤਕ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਕਿ ਕੇਂਦਰ ਵੱਲੋਂ CBI ਤੋਂ ਬਾਅਦ ਹੁਣ ਈਡੀ ਵੱਲੋਂ ਪੰਜਾਬ ਨੂੰ ਘੇਰਾ ਪਾਇਆ ਜਾਵੇਗਾ। ਪੰਜ ਵੱਡੇ ਅਫਸਰਾਂ ਦੀ ਗੱਲ ਕਹੀ ਜਾ ਰਹੀ ਹੈ ਜੋ ਰੋਪੜ ਰੇਂਜ ਦੇ ਵਿੱਚ ਆਉਂਦੇ ਨੇ, ਆਈਪੀਐਸ ਹਰਚਰਨ ਸਿੰਘ ਭੁੱਲਰ ਦੀ ਅੰਡਰ ਜਿਹੜੇ ਆਉਂਦੇ ਨੇ, ਉਹਨਾਂ ਉੱਤੇ ਕਾਰਵਾਈ, ਉਹਨਾਂ ਨੂੰ ਕਿਸੇ ਵੀ ਸਮੇਂ ਸੰਮਨ ਜਾਰੀ ਹੋ ਸਕਦੇ ਨੇ। ਇੱਥੋਂ ਤੱਕ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਵੱਡੇ ਆਈਪੀਐਸ is ਅਧਿਕਾਰੀ ਨੇ ਉਹ ਚੰਡੀਗੜ੍ਹ ਨੂੰ ਛੱਡ ਚੁੱਕੇ ਨੇ, ਉਹਨਾਂ ਨੂੰ ਭੱਜਣਾ ਪੈ ਗਿਆ ਨੇ, ਕਿਉਂਕਿ ਇਹ ਚੱਟੀ ਵੱਢੀ, ਇਹ ਭ੍ਰਿਸ਼ਟਾਚਾਰ ਵੱਡੇ ਅਫਸਰ ਤੋਂ ਲੈ ਕੇ ਛੋਟਾ ਅਫਸਰ ਅਤੇ ਛੋਟੇ ਅਫਸਰ ਤੋਂ ਲੈ ਕੇ ਵੱਡੇ ਅਫਸਰ ਤੱਕ ਕੀਤਾ ਜਾਂਦਾ ਰਿਹਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਇਸ ਗੱਲ ਦਾ ਇਲਮ ਨਹੀਂ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਹਰਪਾਲ ਸਿੰਘ ਚੀਮਾ ਚਾਲੀ ਕਰੋੜ ਹਰ ਮਹੀਨੇ, ਹਰ ਸਾਲ ਭੇਜਦਾ ਹੈ ਸ਼ਰਾਬ ਦੀਆਂ ਵੱਖ-ਵੱਖ ਫੈਕਟਰੀਆਂ ਤੋਂ ਇਕੱਠਾ ਕਰਕੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਯਾਨੀ ਕਿ ਅਰਵਿੰਦ ਕੇਜਰੀਵਾਲ ਨੂੰ। ਇੱਕ ਪਾਸੇ ਪੰਜਾਬ ਦੇ ਖਜ਼ਾਨੇ ਦਾ ਜਲੂਸ ਨਿਕਲਿਆ ਪਿਆ ਹੈ, ਪੰਜਾਬ ਉੱਤੇ ਦਿਨ ਬਰ ਦਿਨ ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਉਸ ਕਰਜ਼ੇ ਦੀ ਵਿਆਜ ਲਾਹੁਣ ਵਾਸਤੇ ਪੰਜਾਬ ਸਰਕਾਰ ਕਰਜ਼ਾ ਚੁੱਕ ਰਹੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਖਜ਼ਾਨਾ ਹਰਿਆ ਭਰਿਆ ਹੋਇਆ ਹੈ। ਇੱਕ ਪਾਸੇ ਪੰਜਾਬ ਦੀ ਜ਼ਮੀਨ ਵੇਚਣ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਮਾਨਕ ਗੋਇਲ ਨੇ ਉਸ ਤੇ ਵੱਡੇ ਖੁਲਾਸੇ ਕੀਤੇ ਨੇ, ਤੇ ਦੂਸਰੇ ਪਾਸੇ ਈਡੀ ਦਾ ਜਿਹੜਾ ਹੈ ਪ੍ਰਵੇਸ਼ ਉਹ ਪੰਜਾਬ ਦੇ ਵਿੱਚ ਹੋ ਗਿਆ ਹੈ, ਕਿਉਂਕਿ CBI ਦੇ ਸਰਵਉੱਚ ਅਧਿਕਾਰੀਆਂ ਨੇ ਚਿੱਠੀ ਲਿਖੀ। ਕਿਹੜੇ ਅਫਸਰ ਰਡਾਰ ਤੇ ਨੇ? ਕੇਂਦਰ ਵੱਲੋਂ ਹੁਣ ਪੂਰੀ ਤਰ੍ਹਾਂ ਘੇਰਾ ਪਾ ਲਿਆ ਗਿਆ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਪ੍ਰੀ ਪਲੈਨਿੰਗ ਹੋ ਰਹੀ ਹੈ, ਆਗਾਮੀ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ CBI ਅਤੇ ਈਡੀ ਦੀ ਘੁੰਮਣ ਘੇਰੀਆਂ ਦੇ ਵਿੱਚ ਉਲਝ ਜਾਣਗੇ ਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਬਣੇਗਾ? ਸਰਕਾਰ ਡੇਗਣ ਦੀ ਤਿਆਰੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਵੱਲੋਂ ਹੁਣ ਪੂਰਾ ਤਾਮ ਝਾਮ ਝੋਕਿਆ ਜਾਵੇਗਾ, ਕਿਉਂਕਿ ਪੰਜਾਬ ਦੇ ਹੋਰ ਵੱਡੇ ਅਧਿਕਾਰੀ ਭ੍ਰਿਸ਼ਟਾਚਾਰ ਦੇ ਵਿੱਚ ਪੂਰੀ ਤਰ੍ਹਾਂ ਲਿਪਤ ਨੇ। ਕਿਹੜੇ ਮੰਤਰੀ ਆਉਂਦੇ ਨੇ, ਕਿਹੜੇ ਵਿਧਾਇਕ ਆਉਂਦੇ ਨੇ ਅਤੇ ਕਿਹਨਾਂ ਦੀ ਸ਼ਹਿ ਤੇ ਇਹ ਪੈਸਾ ਇਕੱਠਾ ਕੀਤਾ ਜਾ ਰਿਹਾ ਸੀ ਅਤੇ ਉਹ ਪੈਸਾ ਬੈਂਕਾਂ ਦੇ ਵਿੱਚ ਜਮ੍ਹਾਂ ਕਰਾਉਣ ਦੀ ਬਜਾਏ ਆਪਣੇ ਘਰਾਂ ਦੇ ਵਿੱਚ ਕਰੋੜਾਂ ਰੁਪਏ ਇਕੱਠੇ ਬੈਗਾਂ ਦੇ ਵਿੱਚ, ਬੈੱਡਾਂ ਦੇ ਵਿੱਚ ਪਾਏ ਹੋਏ ਸੀ ਹਰਚਰਨ ਸਿੰਘ ਭੁੱਲਰ ਦੇ। ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਤਾਂ ਬੁੜੈਲ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਚੀਕਾਂ ਪੈ ਰਹੀਆਂ ਨੇ, ਲੇਕਿਨ ਇੱਧਰ ਸੀਐਮ ਮਾਨ ਨੂੰ ਖਤਰਾ ਤੇ ਜ਼ਰੂਰ ਲੱਗ ਗਿਆ ਲੱਗ ਰਿਹਾ ਲੱਗ ਰਿਹਾ ਹੋਵੇਗਾ, ਕਿਉਂਕਿ CBI ਤੋਂ ਬਾਅਦ ਈਡੀ ਦੀ ਦਸਤਕ ਜਿਹੜੀ ਹੈ ਪੰਜਾਬ ਦੇ ਵਿੱਚ ਹੋ ਚੁੱਕੀ ਹੈ। ਈਡੀ ਆਪਣੇ ਵੱਡੇ ਤੇ ਖੁਲਾਸੇ ਕਰੇਗੀ, ਵੱਖ-ਵੱਖ ਰੀਅਲ ਸਟੇਟ ਦੇ ਮਾਲਕਾਂ ਨੂੰ, ਵੱਖ-ਵੱਖ ਅਧਿਕਾਰੀਆਂ ਨੂੰ, ਐਮਐਲਏ ਅਤੇ ਮੰਤਰੀਆਂ ਨੂੰ ਨੋਟਿਸ ਜਾਰੀ ਕਰੇਗੀ ਅਤੇ ਉਹਨਾਂ ਦੇ ਕੋਲੋਂ ਪੁੱਛੇਗੀ ਕਿ ਉਹਨਾਂ ਨੇ ਆਮਦਨ ਨਾਲੋਂ ਵੱਧ ਜਾਇਦਾਦ ਬਣਾਈ ਹੈ ਜਾਂ ਨਹੀਂ ਬਣਾਈ। ਜਿਹੜੇ ਇਸ ਵਿੱਚ ਇਨਵੋਲਵ ਹੋਣਗੇ, ਜਿਨ੍ਹਾਂ ਨੇ ਬਣਾਈ ਹੋਵੇਗੀ, ਜਿਸ ਤਰ੍ਹਾਂ ਬਿਕਰਮ ਮਜੀਠੀਆ, ਉਹ ਉਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਵੇਗੀ। ਧੰਨਵਾਦ।